ਖਖਾ ਖੋਜ ਪਰੈ ਜੋ ਕੋਈ, ਜੋ ਖੋਜੈ ਸੋ ਬਹੁਰ ਨਾ ਹੋਈ।
ਖੱਖਾ ਖੋਜ ਪਰੈ ਜੇ ਕੋਈ, ਜੇ ਇਸ ਖੋਜ ਦੇ ਵਿੱਚ ਕੋਈ ਪੈ ਜਾਵੇ ਨਾ,
ਜੋ ਖੋਜੈ ਸੋ ਬਹੁਰ ਨਾ ਹੋਈ,
ਜੋ ਖੋਜਾ ਜੋ ਖੋਜ ਲਵੇ, ਕੀ ਖੋਜਾ? ਰਾਮ ਖੋਜ ਲਵੇ ਆਪਣੇ ਅੰਦਰ। ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ। ਜਿਹਨੇ ਤਨ ਵਿੱਚੋਂ ਮਨ ਖੋਜ ਲਿਆ, ਤਨ ਵਿੱਚੋਂ ਬਾਹਰਲੇ ਸਰੀਰ ਚੋਂ ਆਪਣਾ ਮਨ ਖੋਜ ਲਿਆ, ਆਪਣੇ ਮਨ ਦੇ ਅੰਦਰੋਂ ਰਾਮ ਖੋਜ ਲਿਆ। ਜਿਹੜਾ ਇਸ ਖੋਜ 'ਚ ਕੋਈ ਪੈ ਗਿਆ, ਜਿਹੜਾ ਖੋਜ ਜਿਹਦੀ ਪੂਰੀ ਹੋ ਜਾਵੇ, ਉਹਦਾ ਦੁਬਾਰਾ ਜਨਮ ਨਹੀਂ ਹੋਇਆ ਕਦੇ।
ਸੋ ਬਹੁਰ ਨਾ ਹੋਈ।
ਉਹਦਾ ਨਹੀਂ ਦੁਬਾਰਾ, ਉਹਨੇ ਆਉਂਦਾ ਦੁਬਾਰਾ ਸੰਸਾਰ ਤੇ, ਉਹ ਤਾਂ ਕਦੇ ਸੰਸਾਰ ਤੇ ਆਉਂਦਾ ਨਹੀਂ ਦੁਬਾਰਾ, ਦੁਬਾਰਾ ਹੁੰਦਾ ਹੀ ਨਹੀਂ। Nanak ਦੇ ਨੂੰ ਕਿਹੜੇ Nanak ਦੇ ਦਰਸ਼ਨ ਹੋਏ ਨੇ? ਉਹਨਾਂ ਨੂੰ ਕਿਹੜੇ ਦੇ ਹੋਏ ਨੇ? ਉਹਦਾ ਹੁੰਦਾ ਹੀ ਨਹੀਂ ਦੁਬਾਰਾ। ਜਿਹੜੀ ਬੂੰਦ ਸਮੁੰਦਰ ਦੇ ਵਿੱਚ ਰਲ ਗਈ, ਉਹ ਤਾਂ ਸਮੁੰਦਰ ਹੁੰਦਾ। Nanak ਦੇ ਦਰਸ਼ਨ ਕਿਵੇਂ ਹੋ ਗਏ, ਸਮੁੰਦਰ ਦੇ ਕਿਉਂ ਨਾ ਹੋਏ? ਬਿਠਾ ਲਿਆ ਹੋਵੇ ਨਾ ਪੰਚਾਇਤ ਦੇ ਵਿੱਚ, ਸੌ ਜੁੱਤੀ ਮਾਰੇ ਇੱਕ ਗਿਣ, ਫਿਰ ਫਿਰ ਬਣ ਜੂ ਵੀ ਮੈਂ ਤਾਂ ਝੂਠ ਬੋਲਿਆ ਸੀ। ਜਦੇ ਮੰਨ ਜਾਣਗੇ। ਪਹਿਲਾਂ ਡਾਂਗਾ ਹੁੰਦੀ ਹੈ ਤਾਂ ਜਦ ਸੰਗਲ ਲਾਉਂਦੇ ਤੇ ਨਾ, ਜਦੇ ਮੰਨ ਜਾਂਦੇ ਤੇ ਵੀ ਅਸੀਂ ਝੂਠ ਬੋਲਦੇ। ਸਾਬਤ ਕਰ ਕਿਹੜੇ Nanak ਦੇ ਦਰਸ਼ਨ ਹੋਏ? ਉਹ ਕਹਿੰਦੇ ਖੱਖਾ ਖੋਜ ਪੜੇ
ਜੋ ਕੋਈ, ਜੋ ਖੋਜੇ ਸੋ ਬਹੁਰ ਨਾ ਹੋਈ,
ਜੋ ਖੋਜੇ ਸੋ ਬੌੜ ਨਾ ਹੋਈ, ਉਹ ਦੁਬਾਰਾ ਹੁੰਦਾ ਹੀ ਨਹੀਂ। ਸਮੁੰਦਰ ਦੇ ਵਿੱਚ ਬੂੰਦ ਰਲ ਗਈ, ਸਮੁੰਦਰ ਰਹਿ ਗਿਆ, ਬੂੰਦ ਨਹੀਂ ਹੈ। ਕਿਹੜੇ Nanak ਦੇ ਦਰਸ਼ਨ ਹੋਏ ਉਹਨੂੰ? ਉਹ ਦੱਸੋ, ਉਹ ਤਾਂ ਦੁਬਾਰਾ ਹੁੰਦਾ ਹੀ ਨਹੀਂ। ਇਹ ਅਪਰਾਧ ਕਿਵੇਂ ਕਰਦੇ ਹੋ ਤੁਸੀਂ, ਝੂਠ ਕਿਵੇਂ ਬੋਲਦੇ ਹੋ? ਇਹ ਅਪਰਾਧ ਹੈ, ਇਹ ਤਾਂ ਕੇਸ ਬਣ ਸਕਦਾ, ਇਹਨਾਂ ਤੇ ਕੇਸ ਚੱਲ ਸਕਦਾ, Gurmat ਦੇ ਖਿਲਾਫ ਹੈ ਗੱਲ ਇਹ। ਤੁਸੀਂ ਕਿਵੇਂ ਕਹਿ ਸਕਦੇ ਹੋ? ਸਾਬਤ ਕਰੋ। Gurmat ਹੈ, ਇੱਕ ਸਾਡੀ ਮੱਤ ਹੈ, ਤੁਸੀਂ ਇਹਦੇ ਖਿਲਾਫ ਇਹ ਗੱਲਾਂ ਕਰਦੇ ਹੋ, ਤੁਹਾਨੂੰ ਰਾਈਟ ਕਿਹਨੇ ਦਿੱਤਾ ਗੱਲਾਂ ਕਰਨ ਦਾ? ਜੋ ਖੋਜੇ ਸੋ ਬਹੁਰ ਨਾ ਹੋਈ।
ਸੋ ਬਹੁਰ ਨਾ ਹੋਈ।
Gurbani ਤਾਂ ਇਹ ਕਹਿ ਰਹੀ ਹੈ। ਤੁਸੀਂ ਕਿਵੇਂ ਕਿਸ ਆਧਾਰ ਤੇ ਕਿਹਾ ਤੁਸੀਂ ਇਹ ਗੱਲ? ਸਾਬਤ ਕਰੋ। ਜੇ ਕੋਰਟ ਵਿੱਚ ਸਾਬਤ ਕਰਨਾ ਹੋਵੇ ਜੇਲ੍ਹ ਚਲੇ ਜਾਣਗੇ, ਜ਼ਮਾਨਤ ਵੀ ਨਹੀਂ ਹੋਣੀ। ਹਾਂਜੀ,
ਖੋਜ ਬੂਝ ਜੋ ਕਰੈ ਵਿਚਾਰਾ, ਤਉ ਭਵਜਲ ਤਰਤ ਨ ਲਾਵੈ ਬਾਰਾ।
ਖੋਜ ਬੂਝ, ਜਿਹਨੇ ਖੋਜ ਲਿਆ ਔਰ ਬੁੱਝ ਲਿਆ। ਜਦੋਂ ਵਿਚਾਰ ਕਰਦਾ ਨਾ, ਖੋਜ ਬੂਝ ਜੋ ਕਰਤ ਵਿਚਾਰਾ, ਜਿਹੜਾ ਖੋਜ ਨੂੰ ਬੁੱਝ ਲਵੇ, ਜੋ ਖੋਜੇ ਸੋ ਬਹੁਰ ਨਾ ਹੋਈ, ਉਹ ਤਾਂ ਹੈ। ਪਰ ਆ ਜਿਹੜੀ ਖੋਜ ਪਈ ਆ ਸਾਡੇ ਕੋਲ, ਕਿ ਇਹਦਾ ਜੋ ਵੀ ਬੁੱਝ ਲਵੇ ਕੋਈ ਵੀ ਖੋਜ ਕੀ ਆ, ਆਪ ਖੋਜ ਨਾ ਕਰੇ।
ਖੋਜ ਖੋਜ ਬੂਝ
ਜਿਹਨੇ ਖੋਜ ਕੀਤੀ ਉਹਨੇ ਤਾਂ ਖੋਜ ਲਿਖਤੀ ਆਪਣੀ।
ਖੋਜ ਬੂਝੀ
ਇਹ ਖੋਜ ਦੇ ਵਿੱਚੋਂ ਜੋ ਸਮਝ ਲਵੇ ਕੱਲ,
ਖੋਜ ਬੂਝੀ ਜੋ ਕਰੇ ਵਿਚਾਰਾ,
ਜੋ ਖੋਜ ਨੂੰ ਬੁੱਝ ਕੇ ਵਿਚਾਰ ਕਰੇ ਖੋਜ ਤੇ, ਕਬੀਰ ਵਾਲੀ ਖੋਜ ਤੇ, ਭਵ ਜਲ ਤਰਤ ਨਾ ਲਾਗੇ ਬਾਰਾ, ਭਵ ਜਲ ਉਹ ਵੀ ਮਿੰਟਾਂ ਤਰ ਜਾਂਦਾ, ਉਹ ਵੀ ਮਿੰਟਾਂ ਸਕਿੰਟਾਂ ਜੇ ਭਵ ਜਲ ਪਾਰ ਹੋ ਜਾਂਦਾ।
ਤੋ ਤੋ ਭਗਤ।
ਇਹ ਉਹ Gurbani ਹੈ। ਇਹ Guru Nanak ਦੀ ਮਗਰ ਲਈ ਫਿਰਦੇ ਨੇ, Guru Granth Sahib ਸਿਰ ਤੇ ਚੱਕ ਕੇ। ਡਾਂਗ ਵਾਲਾ ਨਹੀਂ ਤਾਂ ਕੋਈ ਮਗਰ ਗਿੱਟਿਆਂ ਤੇ ਮਾਰਦਾ, ਫਿਰ ਪਤਾ ਲੱਗ ਜਾਂਦਾ। ਗਿੱਟਿਆਂ ਤੇ ਪੈਂਦੀਆਂ ਡਾਂਗਾਂ ਜਾਂ ਚੱਕੀ ਫਿਰਦਾ ਤਾਂ ਵੀ ਪਤਾ ਲੱਗ ਜਾਂਦਾ, ਫਿਰ ਪਤਾ ਝੂਠ ਹੈ। ਪੁੱਠਾ ਲਟਕਾ ਲਵੇ, ਦੋ ਮਿੰਟ ਚ ਮੰਨ ਜਾਣਗੇ ਪੁੱਠੇ ਲਟਕੇ ਹੋਏ। ਧਰਮ ਹੈ ਸਾਡਾ, ਇਹਨਾਂ ਦੇ ਪਿਓ ਦਾ ਨਹੀਂ ਹੈ। ਪੁੱਠੇ ਲਟਕਾਏ ਜਦੇ ਕਹਿ ਦੇਣ ਕਿ ਵੀ ਰੱਬ ਦਾ ਵਾਸਤਾ ਅਸੀਂ ਝੂਠ ਬੋਲਦੇ ਸੀ, ਅਸੀਂ ਮਜ਼ਾਕ ਬਣਾਇਆ। ਤੁਹਾਨੂੰ ਕੀ ਰਾਈਟ ਹੈ, ਕਿਹਨੇ ਦਿੱਤਾ ਰਾਈਟ ਹੈ? ਹਾਂਜੀ।